ਅੱਜ ਕੱਲ੍ਹ ਜਦੋਂ ਬੰਦੇ ਦੀ ਚੜ੍ਹਾਈ ਹੋ ਜਾਂਦੀ ਹੈ, ਚੜ੍ਹਾਈ ਤੇ ਚਲੋ ਕੀ ਕਹਿ ਸਕਦੇ ਆ, ਜਦੋਂ ਜਾਣਨ ਲੱਗ ਜਾਂਦੇ ਨੇ ਚਾਰ ਕੁ ਬੰਦੇ, ਫਿਰ ਲੋਕੀ ਕਹਿ ਦਿੰਦੇ ਆ ਅਸੀਂ ਸਟੈਂਡ। ਸਟੈਂਡ ਮਤਲਬ ਪੈਰਾਂ ਤੇ ਖੜਾਉਣਾ, ਵੀ ਇਹਨੂੰ ਅਸੀਂ ਖੜਾ ਕੀਤਾ ਇਹਦੇ ਪੈਰਾਂ ਤੇ, ਇਹਨੂੰ ਅਸੀਂ ਬਣਾਇਆ, ਇਹਦਾ ਨਾਮ ਅਸੀਂ ਕੀਤਾ, ਚਾਹੇ ਉਹ ਕੋਈ ਵੀ ਲਾਈਨ ਹੋਵੇ। ਜਿਹਨੇ ਕੀਤਾ ਉਹ ਤੇ ਕਵੇ, ਜਿਹਨੇ ਨਹੀਂ ਕੀਤਾ ਉਹ ਕਿਉਂ ਕਵੇ? ਕਿਸ ਗੱਲ ਨੂੰ ਕਹੇ? ਇਸ ਕਰਕੇ ਜਦੋਂ ਘਰ ਦੇ ਵਿੱਚ ਬੰਦੇ ਖਾ ਪੀ ਕੇ ਏਦਾਂ ਕਹਿ ਦਿੰਦੇ ਨਾ ਵੀ ਇਹਨਾਂ ਨੂੰ ਅਸੀਂ ਬਣਾਇਆ, ਇਹਨਾਂ ਦਾ ਨਾਮ ਅਸੀਂ ਕੀਤਾ, ਫਿਰ ਦੁੱਖ ਇੱਥੇ ਲੱਗਦਾ। ਨਾਮ ਤਾਂ ਸਾਡਾ ਕੀਤਾ ਹੈ ਦਾਤਾ ਜੀ ਨੇ, ਫੱਕਰ ਫਕੀਰਾਂ ਨੇ, ਆ ਸੰਗਤਾਂ ਨੇ। ਫਿਰ ਸਟੈਂਡ ਕਿਉਂ ਮੰਗਣ? ਕੀ ਕਹਿਣਾ ਹੈ? ਉਹ ਕਹਿੰਦੇ ਕਿਰਪਾ ਅਸੀਂ ਕਰੀ, ਇਹਦੀ ਖਾਲੀ ਝੋਲੀ ਅਸੀਂ ਭਰੀ, ਝੋਲੀ ਅਸੀਂ ਭਰੀ, ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ। ਉਹ ਕਹਿੰਦੇ ਕਿਰਪਾ ਅਸੀਂ ਕਰੀ, ਇਹਦੀ ਖਾਲੀ ਝੋਲੀ ਅਸੀਂ ਭਰੀ, ਅਸੀਂ ਭਰੀ। ਮੈਂ ਨੀਵੀਂ ਪਾ ਪਾ ਲੰਘਦੀ ਆਂ, ਮੈਨੂੰ ਦੇਖ ਦੇਖ ਕੇ ਖੰਘਦੇ ਨੇ, ਖੰਘਦੇ ਨੇ। ਕਿਰਪਾ ਤਾਂ ਕੀਤੀ ਤੁਸੀਂ ਬਾਬਾ ਜੀ, ਇੱਥੇ ਬੰਦੇ ਕ੍ਰੈਡਿਟ ਮੰਗਦੇ ਨੇ। ਆ ਜਾਓ।